ਆਣੀਆਂ ਆਣੀਆਂ ਜਿੱਥੇ ਏਕੋ ਨਾਮ ਵਖਾਣੀਆਂ। ਆਪ ਸਾਰੇ ਕਾਰੋਬਾਰ ਸੰਕੋਚਦੇ ਹੋਏ ਗੁਰੂ ਦਰਬਾਰ ਵਿੱਚ ਪਹੁੰਚੇ ਹੋ। ਕੁਝ ਸਮੇਂ ਵਾਸਤੇ ਆਪ ਨੇ ਪਹਿਲਾਂ ਵਿਚਾਰਾਂ ਸਰਵਣ ਕੀਤੀਆਂ, ਕੁਝ ਹੁਣ ਬੇਨਤੀ ਕੀਤੀ ਜਾਏਗੀ। ਮਹਾਰਾਜ ਕਹਿੰਦੇ ਵੀ ਸੰਸਾ ਜਿਹੜਾ ਹੈ, ਕੋਈ ਬੰਦਾ ਨਹੀਂ ਐਸਾ ਜਿਹਦੇ ਮਨ 'ਚ ਸੰਸਾ ਨਾ ਪਿਆ ਹੋਵੇ। ਦੁਨੀਆ ਦੇ ਵਿੱਚ ਤਾਂ ਪੈਂਦੇ ਨੇ, ਲੋਕਾਂ ਦੇ ਆਪਸ ਵਿੱਚ ਹੀ ਸੰਸੇ ਪੈ ਜਾਂਦੇ ਨੇ, ਲੇਕਿਨ ਜੋ ਰੂਹਾਨੀ ਸੰਸਾ ਹੈ ਉਹ ਜਿੰਨੀ ਦੇਰ ਤੱਕ ਆਦਮੀ ਦੇ ਮਨ 'ਚ ਰਹਿੰਦਾ, ਉਨੀ ਚਿਰ ਦੇਰ ਤੱਕ ਉਹ ਦੁਖੀ ਰਹਿੰਦਾ। ਤਿੰਨ ਦੁਖੀ ਸੰਸਾਰ 'ਚ ਗਿਣੇ ਨੇ। ਇੱਕ ਤਾਂ ਬੱਚੇ ਨੂੰ ਗਿਣਿਆ ਛੇ ਮਹੀਨੇ ਤੱਕ ਉਹਨੂੰ ਗੰਦ ਮੰਦ 'ਚ ਰੱਖ ਦਿਉ, ਕਿਤੇ ਰੱਖ ਦਿਉ, ਕੁਛ ਥਾਂ ਨਹੀਂ, ਬੋਲ ਨਹੀਂ ਸਕਦਾ, ਦੱਸ ਨਹੀਂ ਸਕਦਾ। ਦੂਸਰਾ ਅਗਿਆਨੀ ਦੁਖੀ ਹੋਇਆ ਕਰਦਾ। ਤੀਸਰਾ ਸੰਸੇਵਾਨ ਦੁਖੀ ਹੋਇਆ ਕਰਦਾ। ਪਰਮੇਸ਼ਰ ਦੇ ਰਾਹ 'ਤੇ ਜਾਣ ਵਾਸਤੇ ਦੋ ਚੀਜ਼ਾਂ ਦੀ ਲੋੜ ਹੋਇਆ ਕਰਦੀ ਹੈ। ਕਿ ਮੈਂ ਲਿਖਾਇਆ ਅਪ੍ਰੈਲ ਦੇ ਮੈਗਜ਼ੀਨ 'ਚ ਆਏਗਾ ਇਹ, ਸ਼ਾਇਦ ਉਦੋਂ ਅੱਗੇ ਆਵੇ। ਉਹ ਇਹ ਹੈ ਕਿ ਜਦੋਂ ਅਸੀਂ ਆਤਮ ਮਾਰਗ 'ਤੇ ਚੱਲਦੇ ਹਾਂ, ਅਗੰਮ ਅਤੇ ਅਗੋਚਰ ਦੇ ਮਾਰਗ ਨੂੰ ਅਸੀਂ ਤੈਅ ਕਰਕੇ ਕਿਤੇ ਪਹੁੰਚਣਾ ਚਾਹੁੰਦੇ ਹਾਂ, ਤਾਂ ਦੋ ਚੀਜ਼ਾਂ ਨੇ। ਇੱਕ ਤਾਂ ਹੈ ਕਿ ਗਿਆਨ ਦੇ ਨਾਲ ਗਿਆਨ ਦਾ ਸਹਾਰਾ ਲੈ ਕੇ ਚੱਲੋ। ਦੂਸਰਾ ਹੈ ਫੇਥ, ਸੌ ਪਰਸੈਂਟ ਫੇਥ, ਉਹਦਾ ਸਹਾਰਾ ਲੈ ਕੇ ਚੱਲੋ। ਜਦ ਤੁਲਨਾ ਦੋਹਾਂ ਦੀ ਕਰੋ ਤਾਂ ਫੇਥ ਵਾਲਾ ਪਹਿਲਾਂ ਪਹੁੰਚਦਾ ਹੈ, ਗਿਆਨ ਵਾਲਾ ਰਾਹ 'ਚ ਰਹਿ ਜਾਂਦਾ। ਇਸੇ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਨੇ, ਤੱਤ ਕੱਢਿਆ ਗੁਰਮਤਿ ਦਾ, ਬਈ ਅਕਲ ਆਦਮੀ ਨੂੰ ਧੋਖਾ ਦੇ ਦਿੰਦੀ ਹੈ, ਜਿਹੜਾ ਭਰੋਸਾ ਹੈ ਉਹ ਧੋਖਾ ਨਹੀਂ ਦਿੰਦਾ। ਭੋਲੇ ਭਾਏ ਮਿਲੇ ਰਗਰਾਇਆ, ਭੋਲੇ ਭਾ ਦੇ ਨਾਲ ਪਰਮੇਸ਼ਰ ਮਿਲ ਜਾਂਦਾ। ਧੰਨਾ ਚਾਹੇ ਇੱਕ ਅੱਖਰ ਪੜ੍ਹਿਆ ਹੋਇਆ ਸੀ, ਚਾਹੇ ਨਹੀਂ ਪੜ੍ਹਿਆ ਹੋਇਆ ਸੀ, ਜੱਟਾਂ ਦਾ ਮੁੰਡਾ, ਕਾਰੋਬਾਰ ਕਰਨਾ, ਪਸ਼ੂ ਚਾਰਨੇ, ਆਪਣੇ ਖੇਤੀ ਕਰਨੀ, ਬਹੁਤ ਛੇਤੀ ਉਸ ਨੂੰ ਪਰਮੇਸ਼ਰ ਮਿਲ ਗਿਆ ਭੋਲੇ ਭਾ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਹੁਣ ਪ੍ਰਤੱਖ ਮਿਲੇ। ਗਿਆਨੀ ਦੇ ਮਨ ਵਿੱਚ ਸੰਸਾ ਰਹਿੰਦਾ ਵੀ ਰੱਬ ਪ੍ਰਤੱਖ ਕਿਵੇਂ ਹੋ ਜਾਂਦਾ, ਉਹ ਤਾਂ ਨਿਰਗੁਣ ਹੈ।
ਉਹ ਅਕਲ ਦੇ ਨਾਲ ਚੱਲਦਾ ਹੈ, ਤੱਤਾਂ ਦੀ ਖੋਜ ਕਰਦਾ ਹੈ, ਲੇਕਿਨ ਜਿੰਨਾ ਦੇਰ ਤੱਕ ਭਰੋਸਾ ਨਹੀਂ ਆਉਂਦਾ ਉਹਦੇ ਵਿੱਚ ਉਲਝ ਜਾਂਦਾ, ਸੰਸ਼ਿਆਂ 'ਚ ਬਹਿ ਜਾਂਦਾ। ਸੰਸਾ ਬਹੁਤ ਵੱਡੀ ਚੀਜ਼ ਹੈ, ਜਿੰਨਾ ਚਿਰ ਸੰਸਾ ਨਹੀਂ ਉਤਰਦਾ ਉਨੀ ਦੇਰ ਤੱਕ ਆਦਮੀ ਕਿਸੇ ਕਿਨਾਰੇ ਨਹੀਂ ਪਹੁੰਚਿਆ ਕਰਦਾ। ਇੱਕ ਮਿਸਾਲ ਮੈਂ ਦੱਸਦਾ, ਆ ਜਦੋਂ ਰਾਜਸਥਾਨ ਦੇ ਵਿੱਚ ਨਹਿਰ ਬਣੀ, ਮਹਾਰਾਜ ਜੀ ਦੱਸਿਆ ਕਰਦੇ ਸੀ ਇਹ ਗੱਲਾਂ, ਤਾਂ ਉੱਥੇ ਸਾਝਰੇ ਹੀ ਸਵੇਰੇ ਸਵੇਰੇ ਸ਼ਹਿਰ ਨੂੰ ਜਾਣ ਵਾਸਤੇ ਇੱਕ ਬ੍ਰਾਹਮਣ ਸੀ, ਇੱਕ ਰਾਜਪੂਤ ਸੀ, ਦੋ ਚਾਰ ਉਹਨਾਂ ਨਾਲ ਹੋਰ ਸੀ। ਉਹਨਾਂ ਨੇ ਕਿਹਾ ਵੀ ਛੇਤੀ ਸ਼ਹਿਰ ਪਹੁੰਚ ਜਾਈਏ, ਦੂਰ ਦੂਰ ਸ਼ਹਿਰ ਨੇ ਰਾਜਸਥਾਨ ਦੇ ਅੰਦਰ, ਮਾੜਾ ਜਿਹਾ ਸਮਾਨ ਲੈਣਾ ਹੋਵੇ ਜਾਂ ਊਠਾਂ 'ਤੇ ਜਾਂਦੇ ਨੇ, ਹੋਰ ਕੋਈ ਸਵਾਰੀਆਂ ਉਹਨਾਂ ਦਿਨਾਂ 'ਚ ਨਹੀਂ ਹੋਇਆ ਕਰਦੀਆਂ ਸਨ। ਜਦ ਇਹ ਤੁਰੇ ਤਾਂ ਆਮ ਵਿਸ਼ਵਾਸ ਪਿੰਡਾਂ 'ਚ ਹੁੰਦਾ ਹੈ, ਪੜ੍ਹਿਆਂ 'ਚ ਵੀ ਹੁੰਦਾ ਹੈ ਬਈ ਭੂਤ ਪ੍ਰੇਤ ਰੋਹੀਆਂ 'ਚ ਰਹਿੰਦੇ ਨੇ। ਉਹ ਗੱਲਾਂ ਕਰਦੇ ਜਾਂਦੇ ਆ ਤਾਂ ਅਚਾਨਕ ਜੋ ਬ੍ਰਾਹਮਣ ਸੀ ਉਹ ਕਹਿਣ ਲੱਗਾ, ਦੇਖੋ ਦੇਖੋ, ਉਹ ਪੁਲ ਦੇ ਉੱਤੇ ਐਂ ਬਾਹਾਂ ਕਰੀ ਖੜ੍ਹਾ ਭੂਤ, ਬਈ ਆਪਾਂ ਤਾਂ ਨਹੀਂ ਗਾਹਾਂ ਜਾਂਦੇ। ਸੰਸਾ ਪੈ ਗਿਆ ਮਨ 'ਚ। ਉਹ ਰਾਜਪੂਤ ਕਹਿਣ ਲੱਗਾ ਵੀ ਚੰਗਾ ਤੂੰ ਹੁਣ ਫਿਰ ਕੀ ਕਰੇਗਾ? ਕਹਿੰਦਾ ਮੈਂ ਪਾਠ ਕਰਦਾ ਤਾਂ ਕਿ ਭੂਤ ਨੱਠ ਜਾਵੇ, ਫਿਰ ਆਪਾਂ ਚੱਲਾਂਗੇ। ਉਹ ਪਿੱਛੇ ਹਟ ਕੇ ਬਹਿ ਗਏ। ਉਹ ਪਾਠ ਕਰੀ ਗਿਆ, ਇਹ ਸੂਰਮਾ ਸੀ, ਇਹਨੇ ਆਪਣੀ ਕਮਾਨ ਦੇ ਵਿੱਚ ਤੀਰ ਪਾਏ ਹੋਏ ਸੀ, ਪੱਥੇ 'ਚ ਪਾਏ ਹੋਏ ਸੀ, ਤੀਰ ਚਲਾਉਂਦਾ ਰਿਹਾ। ਤੀਰ ਕੋਈ ਲੱਗਿਆ ਨਾ, ਚਲਦੇ ਚਲਦੇ ਮੁੱਕ ਗਏ। ਕਹਿੰਦਾ ਪੰਡਤ ਜੀ ਮੇਰੇ ਤਾਂ ਤੀਰ ਖਤਮ ਹੋ ਗਏ, ਤੇ ਹੁਣ ਕੀ ਕਰਿਆ ਜਾਊ? ਕਹਿੰਦਾ ਮੈਂ ਪਾਠ ਕਰਦਾ। ਉਹ ਕਹਿੰਦਾ ਜਾਂਦਾ ਨਹੀਂ, ਤੈਨੂੰ ਕਿੰਨਾ ਚਿਰ ਹੋ ਗਿਆ ਪਾਠ ਕਰਦੇ ਨੂੰ, ਭੂਤ ਤਾਂ ਉੱਥੇ ਹੀ ਖੜ੍ਹਾ ਹੈ, ਪਰ ਜਿਹੜਾ ਆਪਣੇ ਚੋਂ ਮੂਹਰੇ ਗਿਆ ਉਹਨੂੰ ਫੜ ਲੈਣਾ ਉਹ ਭੂਤ ਨੇ। ਇੰਨੇ ਨੂੰ ਚੰਦਰਮਾ ਨਿਕਲਿਆ ਆ, ਸਾਫ਼ ਦਿਸਣ ਲੱਗ ਗਿਆ, ਥੋੜ੍ਹੀ ਰੋਸ਼ਨੀ ਹੋਈ। ਉਹ ਰਾਜਪੂਤ ਨੇ ਪਛਾਣ ਲਿਆ। ਉਹ ਕਹਿਣ ਲੱਗਾ ਪੰਡਿਤ ਜੀ ਆਪਾਂ ਤਾਂ ਐਵੇਂ ਹੀ ਖਪਦੇ ਰਹੇ, ਇਹ ਤਾਂ ਉਹ ਦਸਾਂਗਲ ਹੈ ਪਿੱਪਲ ਦਾ, ਬ- ਬਰਾਬਰ ਬਰਾਬਰ ਹੈ ਦੋਵਾਂ ਪਾਸਿਆਂ ਨੂੰ, ਅਤੇ ਆਪਾਂ ਨੂੰ ਤਾਂ ਇਹ ਭੂਤ ਹੀ ਲੱਗੀ ਗਿਆ। ਉਹ ਕਹਿੰਦਾ ਨਾ ਇਹ ਭੂਤ ਤੇਰੇ ਪਾਠਾਂ ਨਾਲ ਗਿਆ, ਨਾ ਮੇਰੇ ਤੀਰਾਂ ਨਾਲ ਗਿਆ, ਇਹ ਗਿਆ ਤਾਂ ਰੋਸ਼ਨੀ ਨਾਲ ਗਿਆ, ਰੋਸ਼ਨੀ ਹੋਈ ਤਾਂ ਗਿਆ। ਸੋ ਸੰਸੇ ਵਾਨ ਜਿਹੜਾ ਹੁੰਦਾ ਉਹਦੇ ਮਨ 'ਚ ਹਨੇਰਾ ਹੋਇਆ ਕਰਦਾ।
ਉਹ ਸੰਸਾ ਨਹੀਂ ਉਤਰਦਾ ਜਦ ਤੱਕ ਸਮਰੱਥ ਗੁਰੂ ਦਾ ਮਿਲਾਪ ਨਾ ਹੋਵੇ ਅਤੇ ਅੰਦਰੋਂ ਆਪਣੇ ਆਤਮ ਤੱਤ ਨੂੰ ਪ੍ਰਗਟ ਨਾ ਕਰ ਲਵੇ, ਉਨੀ ਦੇਰ ਤੱਕ ਨਹੀਂ ਉਤਰਦਾ। ਕਿਤਾਬਾਂ ਨਾਲ ਤਾਂ ਉਤਰਦਾ ਨਹੀਂ, ਵੱਧ ਜਾਂਦਾ। ਬੰਧਨ ਹੁੰਦੇ ਨੇ ਲੱਖਾਂ ਹੀ। ਕਹੋ ਨਾਨਕ ਗੁਰ ਬੰਧਨ ਬੰਧਨ ਕਾਟੇ ਬਿਛੜਤ ਆਨ ਮਿਲਾਇਆ। ਵਿਛੜਿਆ ਹੋਇਆ ਪਰਮੇਸ਼ਰ ਦੇ ਨਾਲੋਂ ਹਉਮੈ ਦੇ ਰੋਗ ਕਰਕੇ ਬੇਅੰਤ ਜਨਮਾਂ ਦੇ ਅੰਦਰ ਘੁੰਮਦਾ ਰਿਹਾ। ਮਨੁੱਖ ਬਣਿਆ, ਸੰਸਾ ਫੇਰ ਹੋ ਗਿਆ। ਹੁਣ ਸੰਸਾ ਮੈਂ ਦੱਸ ਦਿੰਦਾ ਕਾਹਦਾ ਸੰਸਾ ਹੁੰਦਾ। ਜੋ ਸੱਤ ਹੈ ਉਹਨੂੰ ਸੱਤ ਨਾ ਸਮਝਣਾ। ਅੰਦਰ ਕੋਈ ਐਸੀ ਚੀਜ਼ ਲੱਗੀ ਹੋਈ ਹੈ ਆਦਮੀ ਦੇ, ਜੇ ਤਾਂ ਫੇਥ ਵਾਲਾ ਬੰਦਾ ਉਹ ਤਾਂ ਦੋ ਚਾਰ ਗੱਲਾਂ ਗੁਰੂ ਦੀਆਂ ਸੰਤਾਂ ਦੀਆਂ ਸੁਣ ਕੇ ਸੌ ਪਰਸੈਂਟ ਭਰੋਸੇ 'ਚ ਆ ਜਾਂਦਾ, ਉਹ ਕਹਿੰਦਾ ਠੀਕ ਹੈ ਜੋ ਕੁਛ ਕਹਿੰਦੇ ਨੇ। ਜਿਹੜਾ ਪੜ੍ਹਿਆ ਲਿਖਿਆ ਹੁੰਦਾ ਹੈ ਉਹਦੇ ਮਨ 'ਚ ਅਨੇਕ ਕਿਸਮ ਦੇ ਸੰਸੇ ਹਰ ਗੱਲ 'ਤੇ ਪਏ ਹੋਏ ਨੇ। ਉਹ ਇਸ ਗੱਲ 'ਤੇ ਹੀ ਨਹੀਂ ਆਉਂਦਾ ਵੀ ਰੱਬ ਦੀ ਕੀ ਹੈ, ਕਿੱਥੇ ਰਹਿੰਦਾ, ਨਹੀਂ ਉਹਦੇ ਸਮਝ 'ਚ ਆਉਂਦੀ ਗੱਲ। ਸੰਸਾ ਪਿਆ ਰਹਿੰਦਾ। ਸੰਸਾ ਇਹ ਸੰਸਾਰ ਹੈ, ਇਹ ਸੰਸਾਰ ਹੈ ਹੀ ਸੰਸੇ ਕਰਕੇ। ਉਹਦੇ ਬਾਰੇ ਜਦ ਤੋਂ ਇਸ ਪਾਸੇ ਖੋਜ ਹੋਈ, ਬੜੇ ਕਿਸਮ ਦੇ ਸਿਧਾਂਤ ਆਏ, ਲੇਕਿਨ ਸੰਸਾ ਨਾ ਟੁੱਟਿਆ। ਅੱਡ ਅੱਡ ਕਿਸਮ ਦੀਆਂ ਚੀਜ਼ਾਂ ਆਈਆਂ। ਕਿਸੇ ਨੂੰ ਇਹ ਸੰਸਾ ਹੋ ਗਿਆ ਕਿ ਵਾਹਿਗੁਰੂ ਇਕੱਲਾ ਨਹੀਂ ਹੈ, ਵਾਹਿਗੁਰੂ ਦੇ ਨਾਲ ਓਡੀਓ ਸ਼ਕਤੀ ਪ੍ਰਕਿਰਤੀ ਹੈ, ਮਾਇਆ ਹੈ। ਉਹ ਜਿਹੜੀ ਮਾਇਆ ਹੈ ਜਿਹਨੂੰ ਮੂਲ ਪ੍ਰਕਿਰਤੀ ਕਹਿੰਦੇ ਨੇ, ਉਹ ਵੀ ਸੂਖਸ਼ਮ ਰੂਪ ਧਾਰਨ ਕਰ ਲੈਂਦੀ ਹੈ। ਡਾਕਟਰ ਸਟੀਫਨ ਲੰਡਨ ਦੇ ਮੈਥਮੈਟਿਕਸ ਨਾਲ ਕੱਢਣ ਦਾ ਯਤਨ ਕਰਦੇ ਨੇ ਵੀ ਕਿੰਨੀ ਸੂਖਸ਼ਮ ਹੋ ਜਾਂਦੀ ਹੈ। ਉਹਨਾਂ ਨੇ ਪੁਆਇੰਟ ਲਾ ਕੇ ਅੱਸੀ ਜ਼ੀਰੋ ਲਾ ਕੇ ਇੱਕ ਡੈਸੀਮਲ ਕਰਤਾ, ਫਿਰ ਇਨਫਿਨਿਟੀ ਲਿਖਤੀ ਵੀ ਇਹ ਨਹੀਂ ਦੱਸਿਆ ਜਾ ਸਕਦਾ ਕਿੰਨੀ ਛੋਟੀ ਹੋ ਜਾਂਦੀ। ਜਦ ਐਕਸਪੈਂਡ ਹੋਇਆ, ਮਾਇਆ ਮੂਲ ਪ੍ਰਕਿਰਤੀ ਨੇ ਐਕਸਪੈਂਸ਼ਨ ਕਰੀ, ਉਸ ਵੇਲੇ ਉਹਨੇ ਏਕਾ ਲਾ ਕੇ ਅੱਸੀ ਜ਼ੀਰੋ ਲਾ ਕੇ ਫੇਰ ਗਾਂਹ ਲਿਖਤੀ ਇਨਫਿਨਿਟੀ। ਪੜ੍ਹੇ ਲਿਖੇ ਜਾਣਦੇ ਆ ਵੀ ਕਿੱਡੀ ਬੜੀ ਰਕਮ ਲਿਖਤੀ, ਪਤਾ ਹੀ ਨਾ ਲੱਗ ਸਕਿਆ। ਉਹਨੇ ਫਿਰ ਅਖੀਰ 'ਤੇ ਲਿਖਿਆ ਵੀ ਕੋਈ ਕਿਸੇ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਆਈ ਹੋਈ ਹੈ, ਕਿਸੇ ਗੁਰੂ ਪੀਰ ਨੇ, ਕਿਸੇ ਪੈਗੰਬਰ ਨੇ, ਕਿਸੇ ਗੋਡਮੈਨ ਨੇ ਇਸ ਗੱਲ ਦੇ ਉੱਤੇ ਰਿਸਰਚ ਕਰੀ ਹੋਵੇ। ਹੁਣ ਗੁਰੂ ਦਸਵੇਂ ਪਾਤਸ਼ਾਹ ਸਹਿਜ ਸੁਭਾਅ ਕਹਿੰਦੇ ਨੇ, ਸੂਖਮ ਤੇ ਸੂਖਮ ਕਰ ਚੀਨੋ ਬਿਰਧਨ ਬਿਰਧ ਬਤਾਇਓ। ਜਿੱਥੇ ਕਹਿ ਦਿੱਤਾ ਵੀ ਇੰਨਾ ਛੋਟਾ, ਉਦੋਂ ਗਾਹਾਂ ਫੇਰ ਛੋਟਾ, ਉਦੋਂ ਗਾਹਾਂ ਫੇਰ ਛੋਟਾ, ਲੇਕਿਨ ਪ੍ਰਕਿਰਤੀ ਦੇ ਬਾਰੇ ਨਹੀਂ ਕਿਹਾ ਉਹਨਾਂ ਨੇ।
ਉਸ ਦੇ ਸੂਖਸ਼ਮ ਅਵਸਥਾ ਜਿਹਨੂੰ ਅਸੀਂ ਨਿਰਾਕਾਰ ਕਹਿੰਦੇ ਹਾਂ, ਉਹਦੇ ਬਾਰੇ ਗੱਲ ਕਰੀ ਆ। ਅਤੇ ਜਦੋਂ ਐਕਸਪੈਂਸ਼ਨ ਹੁੰਦੀ ਹੈ ਉਹ ਨਹੀਂ ਪਤਾ ਲੱਗਦਾ, ਆਦਮੀ ਅੰਦਾਜ਼ੇ ਲਾਉਂਦਾ ਵੀ ਇੱਥੇ ਕੁ ਤੱਕ ਆਬਾਦੀ ਆ, ਵੀ ਕਰੋੜਾਂ ਬ੍ਰਹਮੰਡ ਨੇ। ਦੂਜੇ ਨੇ ਕਿਹਾ ਨਹੀਂ ਅਰਬਾਂ ਨੇ, ਤੀਜੇ ਨੇ ਕਿਹਾ ਨਹੀਂ ਖਰਬਾਂ ਨੇ। ਉਹ ਨਹੀਂ ਐਂਡ ਆਉਂਦਾ ਕਿਤੇ ਵੀ, ਇਨਫਿਨਿਟੀ ਦਾ ਕੋਈ ਅੱਜ ਤੱਕ ਐਂਡ ਨਹੀਂ ਲੈ ਸਕਿਆ। ਮਹਾਰਾਜ ਨੇ ਕਿਹਾ ਵੀ ਨਹੀਂ, ਅੰਤ ਨਹੀਂ ਆਉਂਦਾ ਭਾਈ, ਅੰਤ ਨਹੀਂ ਪਾਇਆ ਜਾਂਦਾ। ਅਤੇ ਅੰਤ ਦੇ ਵਾਸਤੇ ਕੇਤੇ ਵਿਰਲਾ ਹੈ, ਵਿਰਲਾ ਲਾਉਂਦੇ ਨੇ, ਨਹੀਂ ਲੱਗ ਪਾ ਸਕਦਾ। ਜਿੰਨਾ ਕੁ ਤੁਸੀਂ ਜਾਣਿਆ ਉਹ ਤੋਂ ਦੁੱਗਣਾ ਚੌਗਣਾ ਹੋਰ ਨਿਕਲਿਆ ਆਉਂਦਾ, ਜਿੰਨ ਜੇ ਫੇਰ ਉਹ ਜਾਣ ਲਿਆ ਉਹ ਦੁੱਗਣਾ ਫੇਰ ਨਿਕਲਿਆ ਆਉਂਦਾ ਵਾਹਿਗੁਰੂ। ਕਿਉਂਕਿ ਉਹਦੇ ਉੱਤੇ ਕੋਈ ਬਾਰ ਨਹੀਂ, ਕੋਈ ਮੁੱਕਦਾ ਨਹੀਂ ਹੈ, ਜੇ ਵੱਡ ਭਾਵੇ ਤੇ ਵੱਡ ਹੋਏ। ਸੋ ਇਸ ਤਰ੍ਹਾਂ ਦੇ ਨਾਲ ਇਸ ਚੱਕਰ 'ਚ ਪਏ ਹੋਏ ਨੇ ਸਿਆਣੇ ਸਾਰੇ, ਸੰਸਾ ਪਿਆ ਹੋਇਆ। ਜੋ ਗੁਰਮਤਿ ਦਾ ਸਿਧਾਂਤ ਹੈ ਉਹ ਬੜਾ ਹੀ ਸੁਖਾਲਾ ਹੈ, ਰੌਲਾ ਪਾਉਣ ਦੀ ਲੋੜ ਨਹੀਂ। ਉਹਨਾਂ 'ਚ ਡਿਸਕਸ਼ਨ ਹੈ ਬਈ ਦੁੱਖ ਕਿੱਥੋਂ ਆ ਗਿਆ, ਦੁੱਖ ਪੈਦਾ ਕਿੱਥੋਂ ਹੋ ਗਿਆ। ਜੇ ਇਹ ਸਤਚਿੱਤ ਆਨੰਦ ਆਪੇ ਹੀ ਵਾਹਿਗੁਰੂ ਹੈ, ਪਾਰਬ੍ਰਹਮ ਕੇ ਸਗਲੇ ਥਾਉ, ਜਿਤ ਜਿਤ ਕਰ ਰਾਖੇ ਤੈਸਾ ਤਿਨ ਨਾਉ, ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫਨੋਗ, ਪਸਰਿਓ ਆਪ ਹੋਏ ਅੰਕ ਤਰੰਗ, ਲਖੇ ਨਾ ਜਾਏ ਪਾਰਬ੍ਰਹਮ ਕੇ ਰੰਗ। ਬਈ ਦੁੱਖ ਕਿੱਥੋਂ ਆ ਗਿਆ? ਉਹ ਕਹਿੰਦੇ ਜਿਹੜਾ ਦੁੱਖ ਹੈ ਇਹ ਕੋਈ ਹੋਰ ਤੱਤ ਹੈਗਾ ਜਿਹੜਾ ਸੁੱਖ ਦੀ ਲੋਚਾ ਕਰਦਾ। ਨਹੀਂ, ਪ੍ਰਕਿਰਤੀ ਜੜ੍ਹ ਹੈ, ਜੜ੍ਹ ਹੋਣ ਕਰਕੇ ਉਹ ਲੋਚਾ ਹੀ ਨਹੀਂ ਕਰ ਸਕਦੀ, ਉਹਦੇ ਵਿੱਚ ਦੁੱਖ ਹੈ। ਸੁੱਖ ਦੀ ਲੋਚਾ ਉਹ ਕਰਦਾ ਜਿਹੜਾ ਤੱਤ ਇਹਦੇ ਨਾਲ ਮਿਲਦਾ ਨਹੀਂ, ਉਹ ਹੈ ਵਾਹਿਗੁਰੂ ਦਾ ਤੱਤ, ਚੇਤਨ ਤੱਤ। ਉਹਨਾਂ ਨੇ ਦੋ ਬਣਾ ਤੇ ਸੰਸਾ ਪੈ ਗਿਆ ਵੀ ਇੱਕ ਪ੍ਰਕਿਰਤੀ ਹੈ ਤੇ ਇੱਕ ਚੇਤਨ ਹੈ। ਚੇਤਨ ਦੇ ਵਿੱਚ ਪ੍ਰਕਿਰਤੀ ਨਾਲ ਰਲ ਕੇ ਜਿਹੜੀ ਆਖਰੀ ਹੱਦ ਆਉਂਦੀ ਹੈ ਉਹਨੂੰ ਜੀਵ ਕਹਿੰਦੇ ਨੇ। ਹੇਠਾਂ ਨੂੰ ਤਿਲਕ ਆਈ ਤੇ ਉਹ ਜੀਵ ਫਸ ਗਿਆ ਦੁੱਖ ਦੇ ਅੰਦਰ, ਦੋ ਤੱਤ ਬਣਾ ਦਿੱਤੇ, ਸੰਸਾ ਪੈ ਗਿਆ ਵੀ ਕਿਹੜੀ ਚੀਜ਼ ਪ੍ਰਕਿਰਤੀ ਹੈ, ਕਿਹੜਾ ਪਰਮੇਸ਼ਰ ਹੈ। ਦੁਐਤਵਾਦ ਵਿੱਚ ਅਸੀਂ ਫਸ ਗਏ। ਮਹਾਰਾਜ ਕਹਿੰਦੇ ਨਹੀਂ ਪਿਆਰਿਓ, ਇੱਥੇ ਇੱਕੋ ਹੀ ਪਰਮੇਸ਼ਰ ਹੈ, ਆਪੀ ਨਾ ਆਪ ਸਾਜਿਓ, ਆਪੀ ਨਾ ਰਚਿਓ ਨਾ, ਦੂਈ ਕੁਦਰਤ ਸਾਜੀ ਹੈ ਕਰ ਆਸਣ ਡਿਠੋ। ਇੱਥੇ ਆਪੇ ਹੀ ਇੱਕ ਤੋਂ ਅਨੇਕ ਹੋਇਆ ਵਾਹਿਗੁਰੂ, ਇੱਥੇ ਦੂਸਰਾ ਤੱਤ ਕੋਈ ਹੈ ਨਹੀਂ। ਐਸਾ ਗੁਰੂ ਦਸ਼ਮੇਸ਼ ਪਿਤਾ ਮਹਾਰਾਜ ਫਰਮਾਉਂਦੇ ਨੇ। ਜੈਸੇ ਏਕ ਆਗ ਤੇ ਲੋਕਾ ਕੋਟ ਆਗ ਉਤੇ, ਲੋਕਾ ਕੋਟ ਆਗ ਲੋਕਾ।